ਨਮਸਕਾਰ ਸਾਰਿਆਂ ਨੂੰ, ਮੇਰਾ ਨਾਮ ਸਿਮਰਨ ਹੈ, working as a chairperson at CBA Infotech Gurdaspur। ਮੈਨੂੰ ਸ਼ਹਿਰ ਵਾਸੀਆਂ ਨੂੰ ਦੱਸਦੇ ਹੋਏ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਟੇਟ ਲੈਵਲ ਗਿੱਧਾ ਭੰਗੜਾ ਕੱਪ ਦੇ ਆਡੀਸ਼ਨਸ ਜਿਹੜੇ ਆ, ਉਹ ਗੁਰਦਾਸਪੁਰ ਦੇ ਵਿੱਚ ਸੀਬੀਏ ਇਨਫੋਟੈਕ ਦੇ ਵਿੱਚ 7 ਸਤੰਬਰ ਨੂੰ ਹੋਣ ਜਾ ਰਹੇ ਹਨ। ਜਿਹੜੇ ਵੀ ਨੌਜਵਾਨ ਸਟੇਟ ਲੈਵਲ ਗਿੱਧਾ ਭੰਗੜਾ ਕੱਪ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਹਨ, ਉਹ ਆਪਣੀ ਆਡੀਸ਼ਨਸ ਲਈ ਆ ਕੇ ਇੱਥੇ ਰਜਿਸਟਰ ਕਰਵਾ ਸਕਦੇ ਹਨ। ਜਿਹੜੀ ਆਡੀਸ਼ਨ ਦਾ 7 ਸਤੰਬਰ ਨੂੰ ਹੋਣਗੇ, ਟਾਈਮਿੰਗਸ ਜਿਹੜੀਆਂ ਰਹਿਣਗੀਆਂ, ਉਹ 11 ਵਜੇ ਤੋਂ ਆਡੀਸ਼ਨਸ ਜਿਹੜੇ ਆ ਸਟਾਰਟ ਹੋ ਜਾਣਗੇ।
ਤੇਰੇ ਲੜ ਲੱਗੀਆਂ ਵੇ ਰਾਂਝਣਾ, ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ ਵੇ ਰਾਂਝਣਾ, ਮੈਂ ਤੇਰੇ ਲੜ ਲੱਗੀਆਂ ਵੇ ਰਾਂਝਣਾ।
India Crime News, जुल्म के खिलाफ जंग। आप देख रहे हैं India Crime News.